ਜ਼ਿੰਦਗੀ ਦੇ ਵਿੱਚ ਸਭ ਤੋਂ ਜ਼ਰੂਰੀ ਚੀਜ਼ ਕੀ ਹੈ? ਆਪਣੇ ਆਪ ਨੂੰ ਖੁਸ਼ ਕਰਨਾ, ਕਿਉਂਕਿ ਲੋਕ ਤਾਂ ਖੁਸ਼ ਹੋਣਗੇ ਨਹੀਂ। ਸੋ ਅਸੀਂ ਲੋਕਾਂ ਪਿੱਛੇ ਆਪਣੀ ਆਪ ਜ਼ਿੰਦਗੀ ਗਵਾਈ ਬੈਠੇ ਹਾਂ। ਆਪਾਂ ਨੂੰ ਪਰਵਾਹ ਹੈ ਕਿ ਹਾਏ ਲੋਕ ਕੀ ਕਹਿਣਗੇ, ਗੁਆਂਢੀ ਕੀ ਕਹਿਣਗੇ, ਨਾਨਕੇ ਦਾਦਕੇ ਕੀ ਕਹਿਣਗੇ। ਸੋ ਕਿਸੇ ਨੂੰ ਤੁਹਾਡੀ ਕੋਈ ਪਰਵਾਹ ਨਹੀਂ, ਤੁਹਾਡੀ ਜ਼ਿੰਦਗੀ ਤੁਸੀਂ ਆਪਣੇ ਤਰੀਕੇ ਨਾਲ ਜੀਓ। ਕਿਉਂਕਿ ਅਕਸਰ ਇਹ ਗੱਲ ਸੁਣਨ ਨੂੰ ਮਿਲਦੀ ਹੈ ਕਿ ਜੇ ਮੈਂ ਇਹ ਖਾ ਲਿਆ, ਮੈਂ ਇਹ ਕੰਮ ਕਰ ਲਿਆ ਤਾਂ ਲੋਕ ਕੀ ਕਹਿਣਗੇ। ਲੋਕਾਂ ਦਾ ਕੰਮ ਹੈ ਕਹਿਣਾ ਅਤੇ ਤੁਹਾਡਾ ਕੰਮ ਹੈ ਆਪਣੇ ਆਪ ਦੇ ਵਿੱਚ ਰਹਿਣਾ। ਸੋ ਬਹੁਤ ਸਾਰੇ ਲੋਕਾਂ ਨੂੰ ਇੱਕ ਗਲਤਫਹਿਮੀ ਹੁੰਦੀ ਹੈ ਕਿ ਸਾਹਮਣੇ ਵਾਲਾ ਬੰਦਾ ਬੋਲਦਾ ਨਹੀਂ, ਐਟੀਟਿਊਡਸ ਰੱਖਦਾ ਹੈ ਨਾ। ਉਹ ਐਟੀਟਿਊਡ ਨਹੀਂ ਹੁੰਦਾ, ਉਹ ਬੰਦਾ ਆਪਣੇ ਆਪ ਦੇ ਵਿੱਚ ਰਹਿ ਰਿਹਾ ਹੁੰਦਾ, ਕਿਉਂਕਿ ਉਹਨੂੰ ਬਾਹਰ ਦੇ ਲੋਕਾਂ ਤੋਂ ਬਹੁਤ ਸਾਰੇ ਧੱਕੇ ਮਿਲ ਚੁੱਕੇ ਹੁੰਦੇ ਆ, ਬਹੁਤ ਸਾਰੇ ਇਨਸਾਨ ਟੁੱਟ ਚੁੱਕਿਆ ਹੁੰਦਾ, ਜਿਹੜਾ ਕਿ ਕੁਝ ਹੱਦਾਂ ਹੁੰਦੀਆਂ ਨੇ। ਉਹ ਇਨਸਾਨ ਨੇ ਆਪਣੇ ਦੁਆਲੇ ਇੱਕ ਹੱਦਾਂ ਬਣਾ ਲਈਆਂ ਨੇ ਕਿ ਮੈਂ ਇਹ ਹੱਦਾਂ ਦੇ ਵਿੱਚ ਰਹਿਣਾ, ਇੱਕ ਬੰਦ ਕਿਤਾਬ ਬਣ ਜਾਂਦਾ, ਕਿਉਂਕਿ ਖੁੱਲ੍ਹੀ ਕਿਤਾਬ ਤਾਂ ਲੋਕ ਵਰਕੇ ਵੀ ਪਾੜ ਲੈਂਦੇ ਨੇ। ਸੋ ਤੁਸੀਂ ਖੁੱਲ੍ਹੀ ਕਿਤਾਬ ਨਹੀਂ ਬਣਨਾ, ਤੁਸੀਂ ਇੱਕ ਬੰਦ ਕਿਤਾਬ ਬਣਨਾ ਜਿਸ ਨੂੰ ਕਿ ਹਰ ਕੋਈ ਇਸਤੇਮਾਲ ਨਾ ਕਰ ਸਕੇ, ਜਿਸ 'ਤੇ ਕੋਈ ਵਰਕੇ ਨਾ ਫਾੜ ਸਕੇ। ਸੋ ਆਪਣੇ ਆਪ ਨੂੰ ਇਸ ਤਰੀਕੇ ਦਾ ਬਣਾ ਲਓ ਕਿ ਕੋਈ ਤੁਹਾਡਾ ਇਸਤੇਮਾਲ ਨਾ ਕਰ ਸਕੇ, ਕੋਈ ਤੁਹਾਡਾ ਫਾਇਦਾ ਨਾ ਉਠਾ ਸਕੇ, ਅਤੇ ਹਮੇਸ਼ਾ ਹਰ ਇੱਕ ਲਈ ਹਰ ਸਮੇਂ ਉਪਲਬਧ ਰਹਿਣਾ ਬੰਦ ਕਰ ਦਿਓ, ਕਿਉਂਕਿ ਤੁਸੀਂ ਆਪਣੀ ਜ਼ਿੰਦਗੀ ਦੇ ਵਿੱਚ ਬਹੁਤ ਕਾਬਿਲ ਹੋ, ਆਪਣੇ ਆਪ ਲਈ ਤੁਸੀਂ ਬਹੁਤ ਖਾਸ। ਤੁਸੀਂ ਕਿਸੇ ਲਈ ਖਾਸ ਹੋਵੋ ਨਾ ਖਾਸ ਹੋਵੋ, ਤੁਸੀਂ ਉਸ ਰੱਬ ਲਈ, ਉਸ ਪਰਮਾਤਮਾ ਲਈ, ਉਸ ਅੱਲਾ ਲਈ ਬਹੁਤ ਖਾਸ ਹੋ ਅਤੇ ਆਪਣੇ ਆਪ ਲਈ, ਆਪਣੀ ਖੁਸ਼ੀਆਂ ਲਈ, ਆਪਣੀ ਆਤਮਾ ਲਈ, ਆਪਣੀ ਰੂਹ ਲਈ ਬਹੁਤ ਖਾਸ ਹੋ, ਜਿਹੜੀ ਤੁਹਾਡੇ ਵਿੱਚ ਵਸਦੀ ਹੈ, ਜਿਹੜੀ ਤੁਹਾਡੇ ਪਿੰਡੇ ਦੇ ਤੁਹਾਡੇ ਮਾਨਸਿਕ ਦੁੱਖ ਸੁੱਖ ਹੈ ਉਹ ਝੱਲ ਰਹੀ ਹੈ। ਕਿਉਂਕਿ ਤੁਸੀਂ ਉੱਤੋਂ ਉੱਤੋਂ ਸਮਾਈਲ ਕਰਦੇ ਹੋ, ਉੱਤੋਂ ਉੱਤੋਂ ਹੱਸਦੇ ਹੋ, ਪਰ ਜਿਹੜਾ ਕੁਝ ਬੀਤ ਰਿਹਾ ਹੁੰਦਾ ਤੁਹਾਡੀ ਰੂਹ ਨੂੰ ਪਤਾ ਹੁੰਦਾ, ਤੁਹਾਡੀ ਆਤਮਾ ਨੂੰ, ਤੁਹਾਡੇ ਦਿਲ ਨੂੰ ਪਤਾ ਹੁੰਦਾ, ਤੁਹਾਡੀ ਅੱਖਾਂ ਨੂੰ ਪਤਾ ਹੁੰਦਾ, ਜਿਹੜੀਆਂ ਕਿ ਸਾਰੇ ਸਾਰ ਰਾਤ ਸੌਂਦੀਆਂ ਨਹੀਂ ਹੈਗੀਆਂ, ਰੋਂਦੀਆਂ ਰਹਿੰਦੀਆਂ ਨੇ ਕਿਸੇ ਨਾ ਕਿਸੇ ਕਾਰਨ ਕਰਕੇ। ਸੋ ਆਰਾਮ ਦਿਓ, ਆਪਣੇ ਆਪ 'ਤੇ ਕੰਮ ਕਰੋ, ਆਪਣੀ ਪਰਸਨੈਲਿਟੀ 'ਤੇ ਕੰਮ ਕਰੋ। ਲੋਕਾਂ ਨੂੰ ਖੁਸ਼ ਨਹੀਂ ਕਰਨਾ, ਆਪਾਂ ਆਪਣੇ ਆਪ ਨੂੰ ਖੁਸ਼ ਕਰਨਾ ਹੈ। ਆਪਣੇ ਆਪ 'ਤੇ ਅਸੀਂ ਸਮਾਂ ਬਿਤਾਉਣਾ ਹੈ, ਆਪਣੇ ਆਪ ਨੂੰ ਵੱਧ ਤੋਂ ਵੱਧ ਪਿਆਰ ਕਰੋ। ਜਿੰਨਾ ਤੁਸੀਂ ਆਪਣੇ ਆਪ ਨੂੰ ਪਿਆਰ ਕਰੋਗੇ, ਆਪਣੇ ਆਪ ਦਾ ਖਿਆਲ ਰੱਖੋਗੇ ਨਾ, ਸਾਰੇ ਲੋਕ ਤੁਹਾਡਾ ਖਿਆਲ ਰੱਖਣਗੇ, ਕਿਉਂਕਿ ਤੁਸੀਂ ਹੋਰਾਂ ਦਾ ਖਿਆਲ ਰੱਖਣ ਦੇ ਲਈ ਨਹੀਂ ਹੈ, ਤੁਸੀਂ ਆਪਣਾ ਆਪਣਾ ਖਿਆਲ ਰੱਖੋ। ਹਰ ਕੋਈ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਬਿਜ਼ੀ ਹੈ, ਤਾਂ ਤੁਸੀਂ ਕਿਉਂ ਹਰ ਕਿਸੇ ਲਈ ਹਰ ਸਮੇਂ ਉਪਲਬਧ ਰਹਿਣਾ ਹੁੰਦਾ। ਸੋ ਇਹ ਸਾਰੀਆਂ ਚੀਜ਼ਾਂ ਨੂੰ ਇਗਨੋਰ ਕਰੋ, ਖਾਸ ਕਰਕੇ ਲੋਕਾਂ ਨੂੰ। ਤੁਸੀਂ ਚੰਗੇ ਹੋ ਚਾਹੇ ਮਾੜੇ ਹੋ, ਉਹ ਤੁਹਾਨੂੰ ਪਤਾ ਹੋਊਗਾ, ਉਸ ਪਰਮਾਤਮਾ ਨੂੰ ਪਤਾ ਹੋਊਗਾ ਤੁਸੀਂ ਕਿਸੇ ਲਈ ਕੀ ਗਲਤ ਕਰ ਰਹੇ ਹੋ, ਕੀ ਮਾੜਾ ਕਰ ਰਹੇ ਹੋ। ਮਾੜਾ ਉਹ ਕੰਮ ਹੋਊਗਾ ਜਿਹਨੂੰ ਕਰਕੇ ਤੁਹਾਨੂੰ ਰਾਤ ਨੂੰ ਨੀਂਦ ਨਾ ਆ ਸਕੇ, ਤੁਹਾਨੂੰ ਸਕੂਨ ਨਾ ਆ ਸਕੇ, ਅਤੇ ਚੰਗਾ ਉਹ ਕੰਮ ਹੈ ਜਿਸ ਨੂੰ ਕਰਕੇ ਤੁਸੀਂ ਚੈਨ ਨਾਲ ਸੋ ਸਕੋ, ਤੁਹਾਡੇ ਮਨ 'ਤੇ ਤੁਹਾਡੀ ਆਤਮਾ 'ਤੇ ਕੋਈ ਬੋਝ ਨਾ ਹੋਵੇ। ਸੋ ਅਜਿਹਾ ਕੰਮ ਕਰਨ ਦੇ ਵਿੱਚ ਜ਼ਰੂਰ ਸੋਚੋ ਕਿ ਤੁਹਾਨੂੰ ਰਾਤ ਨੂੰ ਨੀਂਦ ਆ ਸਕਦੀ ਹੈ ਜਾਂ ਨਹੀਂ। ਜੇਕਰ ਤੁਸੀਂ ਕਿਸੇ ਨੂੰ ਖੁਸ਼ ਕਰਕੇ ਸ਼ਾਂਤੀ ਮਹਿਸੂਸ ਕਰ ਰਹੇ ਹੋ, ਕਿਸੇ ਦੀ ਜ਼ਿੰਦਗੀ ਸਵਾਰ ਰਹੇ ਹੋ, ਕਿਸੇ ਦੀ ਮਦਦ ਕਰ ਰਹੇ ਹੋ, ਤਾਂ ਉਹ ਇਨਸਾਨ ਤੁਹਾਡੀ ਮਦਦ ਕਰ ਰਿਹਾ ਜਾਂ ਨਹੀਂ ਕਰ ਰਿਹਾ, ਇੱਕ ਗੱਲ ਅਲੱਗ ਫੈਕਟਰ ਹੋ ਜਾਂਦਾ ਹੈ। ਪਰ ਕੀ ਉਸ ਇਨਸਾਨ ਦੀ ਮਦਦ ਕਰਕੇ ਤੁਹਾਨੂੰ ਖੁਸ਼ੀ ਮਿਲ ਰਹੀ ਹੈ, ਤੁਹਾਨੂੰ ਸਕੂਨ ਮਿਲ ਰਿਹਾ, ਤੁਹਾਨੂੰ ਰਾਤ ਨੂੰ ਨੀਂਦ ਵਧੀਆ ਆ ਰਹੀ ਕਿ ਹਾਂ, ਅੱਜ ਤੁਹਾਡੇ ਕਰਕੇ ਕਿਸੇ ਦੇ ਚਿਹਰੇ 'ਤੇ ਇੱਕ ਛੋਟੀ ਜਿਹੀ ਮੁਸਕਾਨ ਆ ਗਈ, ਇਨਸਾਨ ਹੱਸ ਪਿਆ, ਖੁੱਲ੍ਹ ਕੇ ਹੱਸ ਪਿਆ, ਕੁਝ ਸਮੇਂ ਲਈ ਆਪਣੇ ਗਮ ਭੁੱਲ ਗਿਆ ਸੀ, ਤਾਂ ਤੁਸੀਂ ਬਹੁਤ ਚੰਗੇ ਇਨਸਾਨ ਹੋ, ਬਹੁਤ ਵਧੀਆ ਤੁਸੀਂ ਕੰਮ ਕਰ ਰਹੇ ਹੋ। ਕਿਉਂਕਿ ਅੱਜ ਦੇ ਸਮੇਂ ਦੇ ਵਿੱਚ ਦੁੱਖ ਦੇਣਾ ਤਾਂ ਬਹੁਤ ਛੋਟੀ ਜਿਹੀ ਗੱਲ ਹੈ, ਕਿਸੇ ਨੂੰ ਖੁਸ਼ ਕਰਨਾ ਬਹੁਤ ਵੱਡੀ ਗੱਲ ਹੈ। ਸੋ ਖੁਦ ਵੀ ਖੁਸ਼ ਰਹੋ, ਹੋਰਾਂ ਨੂੰ ਵੀ ਖੁਸ਼ ਰੱਖੋ ਅਤੇ ਸਭ ਤੋਂ ਜ਼ਿਆਦਾ ਆਪਣੇ ਆਪ ਨੂੰ ਪਿਆਰ ਕਰੋ, ਆਪਣਾ ਖਿਆਲ ਰੱਖੋ, ਉਹਨਾਂ ਸਾਰੇ ਲੋਕਾਂ ਤੋਂ ਦੂਰੀ ਬਣਾ ਕੇ ਰੱਖੋ ਜਿਹੜਾ ਉਹ ਤੁਹਾਡਾ ਇਸਤੇਮਾਲ ਕਰ ਰਹੇ ਨੇ, ਤੁਹਾਡੀ ਕਾਬਲੀਅਤ 'ਤੇ ਸ਼ੱਕ ਕਰਦੇ ਨੇ, ਕਿਉਂਕਿ ਤੁਸੀਂ ਕਿਸੇ ਨੂੰ ਪ੍ਰੂਫ ਨਹੀਂ ਕਰਨਾ, ਤੁਸੀਂ ਆਪਣੇ ਆਪ ਨੂੰ ਪ੍ਰੂਫ ਕਰਨਾ ਹੈ। ਸੋ ਖੁੱਲ੍ਹ ਕੇ ਜੀਓ, ਆਪਣੇ ਆਪ ਨੂੰ ਪਿਆਰ ਕਰੋ, ਆਪਣਾ ਖਿਆਲ ਰੱਖੋ ਅਤੇ ਰਾਤ ਨੂੰ ਸਕੂਨ ਦੀ ਨੀਂਦ ਸੋ, ਤਾਂ ਤੁਹਾਨੂੰ ਕੋਈ ਵੀ ਪਰਵਾਹ ਨਹੀਂ ਹੋਵੇਗੀ, ਤੁਹਾਡੀ ਜ਼ਿੰਦਗੀ ਬਹੁਤ ਵਧੀਆ ਹੋਵੇਗੀ।